ਅ, ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਸ਼ਹਿਰ ਰਾਏਕੋਟ ਦੇ ਵਿੱਚ ਆਇਆ ਹੋਇਆ ਆਇਆ ਮੈਂ ਇੱਥੇ ਮੈਂ ਬੈਠਾ ਵਾਂ ਭਾਈ ਰਘਵੀਰ ਸਿੰਘ ਜੀ ਦੇ ਨਾਲ। ਇਹਨਾਂ ਨਾਲ ਮੇਰੀ ਕਾਫੀ ਸਮੇਂ ਤੋਂ ਇੱਕ ਵਿਚਾਰ ਵਟਾਂਦਰਾ ਹੋ ਰਿਹਾ ਸੀਗਾ ਕਿ ਆਪਣੇ ਨਗਰ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਜਾਂ ਆਪਣੀ ਸ- ਸਿੱਖ ਕਮਿਊਨਿਟੀ ਦੇ ਵਿੱਚ ਇੱਕ ਪਾਠੀ ਸਿੰਘਾਂ ਦੀ ਕਮਿਊਨਿਟੀ ਹੈ, ਜਿਹੜੀ ਪਾਠੀ ਸਿੰਘ ਨੇ, ਇਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਜਿਹਦੇ ਵਿੱਚ ਪ- ਪਰੇਸ਼ਾਨੀਆਂ ਹੁੰਦੀਆਂ, ਇੱਕ ਇਹਨਾਂ ਨੂੰ ਅਹ, ਪੂਰੀ ਪੈਸੇ ਨਹੀਂ ਮਿਲਦੇ ਜਾਂ ਪੂਰੀ ਇਹਨਾਂ ਦੀ ਘਰ ਗ੍ਰਸਤੀ ਜੋ ਚਲਾਉਂਦੇ ਨੇ ਉਹ ਕਿੰਨੇ ਕੁ ਪਰੇਸ਼ਾਨੀਆਂ ਦੇ ਵਿੱਚ ਚਲਾਉਂਦੇ ਆ। ਇਸ ਵਿਸ਼ੇ ਨੂੰ ਲੈ ਕੇ ਮੈਂ ਭਾਈ ਰਘਵੀਰ ਸਿੰਘ ਜੀ ਦੇ ਨਾਲ ਵਿਚਾਰ ਵਟਾਂਦਰੇ ਕਰਨੇ ਆ। ਇਹਨਾਂ ਦੇ ਕੁਝ ਦਰਦ ਨੇ, ਕਿਉਂਕਿ ਇਹਨਾਂ ਨੇ ਕਾਫੀ ਲੰਮਾ ਸਮਾਂ ਗੁਰੂ ਘਰ ਦੇ ਵਿੱਚ ਪਾਠੀ ਹੋਣ ਦੇ ਨਾਤੇ, ਅ, ਗੁਰੂ ਮਹਾਰਾਜ ਦੇ ਵਜ਼ੀਰ ਹੋਣ ਦੇ ਨਾਤੇ ਇਹਨਾਂ ਨੇ ਡਿਊਟੀ ਨਿਭਾਈ ਆ। ਜੋ ਇਹਨਾਂ ਦੇ ਤਜਰਬੇ ਨੇ, ਜੋ ਇਹਨਾਂ ਦੇ ਐਕਸਪੀਰੀਅੰਸ ਨੇ, ਉਹ ਚੀਜ਼ ਨੂੰ ਲੈ ਕੇ ਇਹ ਮੈਂ ਸੰਗਤ ਦੇ ਅੱਗੇ ਰੱਖਣਾ ਚਾਹੁੰਦਾ ਵਾਂ। ਮੇਰੀ ਕਾਫੀ ਲੰਮੇ ਸਮੇਂ ਦੀ ਇੱਛਾ ਸੀਗੀ ਇਹ ਕਿ ਇਹ ਪੱਖ ਵੀ ਸੰਗਤ ਦੇ ਮੂਹਰੇ ਰੱਖਿਆ ਜਾਵੇ। ਅੱਜ ਤੱਕ ਮੈਨੂੰ ਇਸ ਪੱਖ ਕਿਸੇ ਪਾਸੇ ਸੁਣਨ ਨੂੰ ਨਹੀਂ ਮਿਲਿਆ, ਮੈਂ ਕਿਤੇ ਸੁਣਿਆ ਨਹੀਂ ਕਿ ਪਾਠੀ ਸਿੰਘਾਂ ਦੀ ਵੀ ਗੱਲ ਕਿਤੇ ਖੁੱਲ੍ਹ ਕੇ ਕੀਤੀ ਗਈ ਆ। ਤੇ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਸਾਹਿਬ ਠੀਕ ਠਾਕ?
ਚੜ੍ਹਦੀਆਂ ਕਲਾਂ ਭਾਈ ਸਾਹਿਬ।
ਸ਼ੁਕਰ ਹੈ, ਚੜ੍ਹਦੀ ਕਲਾ ਜੀ।
ਅਹ ਭਾਈ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ, ਤੁਸੀਂ ਗੁਰੂ ਘਰਾਂ ਦੇ ਵਿੱਚ ਡਿਊਟੀ ਕੀਤੀ ਆ, ਅਹ ਕਿੰਨਾ ਲੰਮਾ ਸਮਾਂ ਕੀਤੀ ਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗੁਰੂ ਘਰ ਦੇ ਨਾਲ?
ਬਿਲਕੁਲ ਜੀ। ਤਕਰੀਬਨ ਕਹਿ ਸਕਦੇ ਹਾਂ ਵੀ ਤੀਹ ਸਾਲ ਦੇ ਕਰੀਬ ਹੋ ਚੱਲਿਆ।
ਗੁਰੂ ਘਰ ਦੇ ਵਿੱਚ ਡਿਊਟੀ ਕਰਦੇ ਨੇ।
ਗੁਰੂ ਘਰ ਦੇ ਵਿੱਚ ਹਾਂਜੀ, ਡਿਊਟੀ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਤੀਹ ਸਾਲ ਦੇ ਕਰੀਬ ਹੋ ਗਿਆ।
ਤੇ
ਸੰਨ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਮੈਂ ਗੁਰੂ ਘਰਾਂ ਦੇ ਵਿੱਚ
ਉੱਨੀ ਸੌ ਸਤਾਨਵੇਂ, ਛਿਆਨਵੇਂ ਦੇ ਵਿੱਚੋਂ।
ਆ, ਛਿਆਨਵੇਂ ਤੋਂ ਲੈ ਕੇ ਜੀ। ਹਾਂਜੀ, ਛਿਆਨਵੇਂ ਤੋਂ ਲੈ ਕੇ।
ਕਿੰਨੀ ਉਮਰ ਕਿੰਨੀ ਸੀ ਜੀ ਉਸ ਸਮੇਂ?
ਉਮਰ ਦੇਖ ਲਓ, ਇਸ ਵੇਲੇ ਤਰਵੰਜਾਵਾਂ ਸਾਲ ਸ਼ੁਰੂ ਹੋਇਆ ਜੀ।
ਤਰਵੰਜਾਵਾਂ ਸਾਲ, ਠੀਕ ਹੈ ਜੀ। ਅਹ ਇਸੇ ਰਾਏਕੋਟ ਦੇ ਇਸ ਨੇੜੇ ਤੇੜੇ ਆ ਜਾਂ ਕਿਸੇ ਇਤਿਹਾਸਿਕ?
ਅਲੱਗ ਵੀ ਗਿਆ ਜੀ ਮੈਂ, ਤਕਰੀਬਨ ਜਗਰਾਉਂ ਇਲਾਕੇ ਦੇ ਵਿੱਚ ਵੀ ਰਹਿ ਕੇ ਆਇਆ ਵਾਂ ਥੋੜਾ ਟਾਈਮ, ਬਾਕੀ ਰਾਏਕੋਟ ਦੇ ਇਲਾਕੇ 'ਚ ਹੀ ਰਿਹਾ ਵਾਂ, ਜੋ ਵੀ ਰਿਹਾ ਵਾਂ, ਪੰਜ ਚਾਰ ਗੁਰੂ ਘਰ ਇੱਦਾਂ ਦੇ ਆ।
ਠੀਕ ਆ ਜੀ, ਠੀਕ ਆ ਜੀ। ਤੇ ਮੈਂ ਅੱਜ ਮਾਫੀ ਚਾਹੁੰਦਾ ਵਾਂ, ਇੱਕ ਗੱਲ ਮੇਰੇ ਧਿਆਨ ਦੇ ਵਿੱਚ ਆ, ਤੁਹਾਨੂੰ ਮੈਂ ਪੁੱਛਣੀ ਜ਼- ਜ਼ਰੂਰ ਚਾਹੂੰਗਾ ਇਹ ਪੁੱਛਣੀ। ਅ, ਪਾਠੀ ਸਿੰਘਾਂ ਦੇ ਘਰ ਦੇਖੇ ਮੈਂ, ਕੱਚੇ ਘਰ ਦੇਖ ਪਏ ਆ ਜੀ ਉਹਨਾਂ ਦੇ, ਕਈਆਂ ਨੂੰ ਪਲਾਸਟਰ ਨਹੀਂ ਹੋਇਆ ਹੋਇਆ, ਕਈਆਂ ਨੂੰ ਇੰਨੀ ਮਾੜੀ ਸਮਾਂ ਬਤੀਤ ਕਰ ਰਹੇ ਨੇ ਕਿ ਆਪਦੇ ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ ਪਾਠੀ ਸਿੰਘਾਂ ਤੋਂ।
ਸਹੀ ਤਰੀਕੇ ਨਾਲ ਭਾਈ ਸਾਹਿਬ ਜੀ ਜੇ ਗੱਲ ਕਰੀਏ ਆਪਾਂ, ਪਾਠੀ ਸਿੰਘ ਆਪਣਾ ਰੋਟੀ ਵੀ ਮਸਾਂ ਕਮਾ ਸਕਦਾ, ਪਰ ਇੱਕ ਇਹਨਾਂ ਨੂੰ ਅਹੁਦਾ ਦਿੱਤਾ ਜਾਂਦਾ, ਆਮ ਹੀ ਕਹਿ ਦਿੱਤਾ ਜਾਂਦਾ ਵੀ ਗੁਰੂ ਕਾ ਵਜ਼ੀਰ ਹੈ, ਇਹਦੇ ਕੋਲੇ ਪਦਵੀ ਬਾਬਾ ਬੁੱਢਾ ਜੀ ਵਾਲੀ ਆ, ਪਰ ਉਹ ਸਮਾਂ ਪਦਵੀ ਹੈ ਬਾਬਾ ਬੁੱਢਾ ਜੀ ਵਾਲੀ, ਸਮਾਂ ਹੈ, ਪਰ ਜੇ ਅੱਗੇ ਗੁਰੂ ਅਰਜਨ ਦੇਵ ਕੋਈ ਨਹੀਂ ਬਣ ਰਿਹਾ।
ਜੀ। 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 ਜੀ।
ਜੇ ਬਾਬਾ ਬੁੱਢਾ ਜੀ ਦੀ ਪਦਵੀ ਗ੍ਰੰਥੀ ਸਿੰਘ ਦੀ ਹੈ ਨਾ, ਤਾਂ ਅੱਗੇ ਗੁਰੂ ਅਰਜਨ ਦੇਵ ਕੋਈ ਨਹੀਂ ਬਣ ਰਿਹਾ।
ਜੀ, ਗੁਰੂ ਅਰਜਨ ਦੇਵ ਜੀ ਤਾਂ ਚਲੋ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਦਾ
ਦੇ ਉਹਨੇ ਸੰਚਾਲਕ ਜਿਹਨੂੰ ਕਹਿ ਦਈਏ, ਪ੍ਰਬੰਧਕ, ਉਹਨਾਂ ਵਰਗਾ ਕੋਈ ਨਹੀਂ ਆ ਰਿਹਾ।
ਜੀ ਜੀ ਹਾਂਜੀ, ਆਪਾਂ ਇਹ ਗੱਲ ਕਹਿ ਸਕਦੇ ਹਾਂ।
ਜੇ ਅਸੀਂ ਵੀ ਜੇ ਕਹਿ ਦਿੰਦੇ ਆ ਜੀ ਬਾਬਾ ਬੁੱਢਾ ਜੀ ਦੀ ਗ੍ਰੰਥੀ ਸਿੰਘ ਵਜ਼ੀਰ ਨਿਆਈ ਆ, ਤਾਂ ਜਿਹੜੇ ਪ੍ਰਬੰਧਕ ਨੇ ਉਹ ਵੀ ਗੁਰੂ ਅਰਜਨ ਦੇਵ ਮਹਾਰਾਜ ਦੇ ਨਿਆਈ ਹੋ ਸਕਦੇ ਆ।
ਹੂੰ ਹਾਂਜੀ। ਹਾਂਜੀ,
ਕਿਉਂਕਿ ਜੇ ਉਸ ਸਮੇਂ ਬਾਬਾ ਬੁੱਢਾ ਜੀ ਗ੍ਰੰਥੀ ਬਣੇ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਸੰਚਾਲਕ ਸੀ।
ਸੰਚਾਲਕ ਸੀਗੇ। ਤੇ ਇੱਕ ਚ ਮੈਂ ਹੋਰ ਪੁੱਛਣਾ ਚਾਹੂੰਗਾ ਤੁਹਾਡੇ ਤੋਂ, ਤੁਸੀਂ ਪਾਠੀ ਸਿੰਘ ਮੈਨੂੰ ਸੁਣਨ ਚ ਆਈ ਆ ਕਿ ਜਦੋਂ ਪਾਠ ਚੱਲਦੇ ਨੇ ਚੰਗੀ ਇਨਕਮ ਹੁੰਦੀ ਆ, ਚੰਗੇ ਪੈਸੇ ਮਿਲਦੇ ਨੇ। ਮੈਂ ਤੁਹਾਡੇ ਤੋਂ ਥੋੜ੍ਹੀ ਜਿਹੀ ਇੱਕ ਵੇਰਵਾ ਪੁੱਛੂੰਗਾ ਜੋ ਐਵਰੇਜ ਹੀ ਆ, ਪਾਠੀ ਸਿੰਘ ਨੂੰ ਇੱਕ ਪਾਠ ਕਰਨ ਦੇ ਕਿੰਨੇ ਪੈਸੇ ਮਿਲਦੇ ਨੇ? ਜੇ ਅਖੰਡ ਪਾਠ ਦੀ ਮੈਂ ਗੱਲ ਕਰਾਂ।
ਦੇਖੋ ਜੀ, ਜੇ ਅਖੰਡ ਪਾਠ ਸਾਹਿਬ ਦੀ ਕੀਮਤ ਕੋਈ ਨਹੀਂ ਗੁਰਬਾਣੀ ਪੜ੍ਹਨ ਦੀ, ਨਾ ਤਾਂ ਗ੍ਰੰਥੀ ਜਿਹੜਾ ਪਿਓਰ ਗ੍ਰੰਥੀ ਹੈ ਜਾਂ ਜਿਹੜਾ ਪਿਓਰ ਪਾਠੀ ਹੈ, ਜਿਹਨੇ ਕਿਤੋਂ ਸੰਥਿਆ ਲਈ ਆ, ਜੇ ਕਿਤੋਂ ਪੜ੍ਹਿਆ, ਛਿੱਤਰ ਖਾਧੇ ਆ, ਉਹਦੇ ਨਾ ਤਾਂ ਗੁਰਬਾਣੀ ਦੇ ਕੋਈ ਪੈਸੇ ਲੈ ਸਕਦਾ, ਨਾ ਹੀ ਕਿਸੇ 'ਚ ਇੰਨੀ ਜ਼ਰੂਰਤ ਆ ਵੀ ਉਹ ਪੈਸੇ ਉਹਦੇ ਦੇ ਸਕਦਾ ਹੋਵੇ।
ਹਾਂਜੀ। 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 ਹੂੰ ਹੂੰ ਹਾਂਜੀ। ਹਾਂਜੀ, ਦੇ ਸਕਦਾ ਵਾ।
ਠੀਕ ਹੈ ਜੀ। ਹਾਂ, ਇੱਕ ਹੈ ਮਿਹਨਤਾਨਾ ਜਿਹਨੂੰ ਕਹਿ ਦਈਏ, ਜਾਂ ਗੁਰੂ ਘਰ ਦੇ ਵਿੱਚ ਇੱਕ ਭੇਟਾ, ਭੇਟਾ ਕਹਿ ਸਕਦੇ ਹਾਂ।
ਹਾਂਜੀ, ਭੇਟਾ
ਭੇਟਾ ਸਮੇਂ ਦੇ ਮੁਤਾਬਕ ਕਿਸੇ ਅਖੰਡ ਪਾਠ ਸਾਹਿਬ ਦੀ ਬਾਣੀ ਪੜ੍ਹੀ ਹੈ ਤੇ ਦਸ ਹਜ਼ਾਰ ਰੁਪਇਆ ਦਿੱਤਾ,
ਉਹ ਦਸ ਹਜ਼ਾਰ ਰੁਪਇਆ ਸਾਰੇ ਪਾਠੀਆਂ ਦਾ ਡਿਵਾਈਡ ਹੁੰਦਾ ਵਾ।
ਉਹ ਨਹੀਂ ਪੰਜ ਹਜ਼ਾਰ ਰੁਪਇਆ, ਪੰਜ ਪਾਠੀ ਹੁੰਦੇ ਪੰਜ ਹਜ਼ਾਰ ਰੁਪਇਆ,
ਅੱਛਾ, ਪੰਜ ਪਾਠੀ ਤੇ ਪੰਜ ਹਜ਼ਾਰ ਰੁਪਇਆ,
ਪੰਜ ਹਜ਼ਾਰ ਰੁਪਇਆ ਅਖੰਡ ਪਾਠ ਸਾਹਿਬ ਦਾ।
ਯਾਨੀ ਤਿੰਨ ਦਿਨ ਹੋ ਗਏ, ਆਪਾਂ ਮੰਨ ਕੇ ਚੱਲੀਏ ਤਿੰਨ ਸਾਢੇ ਕੁ ਤਿੰਨ ਸੌ ਰੁਪਇਆ ਲੱਗ,
ਹਾਂ, ਮੰਨ ਲਓ ਵੀ ਹਾਂ ਸਾਢੇ ਤਿੰਨ ਚਾਰ ਸੌ ਰੁਪਇਆ, ਵੱਧ ਤੋਂ ਵੱਧ ਚਾਰ ਸੌ ਰੁਪਇਆ ਜੀ, ਚਾਰ ਸੌ ਰੁਪਇਆ ਦਿਹਾੜੀ ਹੈ, ਜਿਹੜਾ ਕਿ ਮਜ਼ਦੂਰ ਦੀ ਅੱਜ ਯੂਨੀਅਨ ਦੇ ਵਿੱਚੋਂ ਲੈਣ ਜਾਈਏ ਤਾਂ ਅੱਠ ਸੌ ਰੁਪਇਆ ਮੰਗ ਰਿਹਾ,
ਵੱਧ ਤੋਂ ਵੱਧ ਚਾਰ ਸੌ ਰੁਪਇਆ ਦਿਹਾੜੀ ਆ। ਅੱਠ ਸੌ ਰੁਪਇਆ, ਅੱਠ ਸੌ ਰੁਪਇਆ ਮੰਗ ਰਿਹਾ। ਸਹੀ ਗੱਲ ਆ ਜੀ, ਬਿਲਕੁਲ।
ਮਜ਼ਦੂਰ ਮੰਗ ਰਿਹਾ।
ਤੇ ਅੱਠ ਸੌ ਰੁਪਇਆ ਕਿੱਥੇ, ਚਾਰ ਸੌ ਰੁਪਇਆ। ਉਹਦਾ ਦੇਖੋ ਜੀ, ਉਹਦਾ ਬਹੁਤ ਵੱਡਾ।
ਅਹੁਦਾ ਬਹੁਤ ਵੱਡਾ, ਸਤ ਅਹੁਦਾ ਹੀ ਅਹੁਦਾ ਵਾ ਜੀ।
ਹਾਂ, ਉਹਦਾ ਕੱਲਾ ਮੇਰੇ ਖਿਆਲ ਦੇ ਵਿੱਚ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਵਾ, ਉਹਦਾ ਹੀ ਉਹਦਾ ਬਚ ਗਿਆ, ਇਹ ਤੋਂ ਬਗੈਰ ਤਾਂ।
ਹਾਂਜੀ। ਤੇ ਇਸ ਤੋਂ ਅੱਗੇ ਐਤਕੀ ਦੇਖਣ ਦੇ ਵਿੱਚ ਮਿਲਿਆ ਜੀ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਲੰਘ ਕੇ ਗਿਆ।
ਹੂੰ ਹਾਂਜੀ।
ਆਉਣ ਵਾਲਾ ਸਮਾਂ ਤਾਂ ਬਹੁਤ ਦੂਰ ਦੀ ਗੱਲ ਆ ਪਾਠੀ ਮਿਲਣ ਦੀ, ਐਤਕੀ ਵੀ ਪਾਠੀਆਂ ਦੀ ਬਹੁਤ ਘਟੀ ਕਮੀ ਮਹਿਸੂਸ ਹੋਈ ਹੈ।
ਹਾਂਜੀ।
ਮੇਰਾ ਦੋ ਬੇਟੇ ਆ,
ਹਾਂਜੀ।
ਇੱਕ ਬੇਟਾ ਸਮੇਂ ਦੇ ਅਨੁਸਾਰ ਮੈਂ ਨਾਲ ਲਾ ਲਿਆ, ਦੂਸਰਾ ਬੇਟਾ ਕਹਿੰਦਾ ਡੈਡੀ ਮੈਂ ਦੇਖ ਹੀ ਰਿਹਾ ਤੁਹਾਡਾ ਹਾਲ, ਮੈਂ ਨਹੀਂ ਬਣੂੰਗਾ।
ਹਾਂਜੀ। ਹਾਂਜੀ। ਹਾਂਜੀ।
ਕੀ ਕਰਾਂਗੇ ਅਸੀਂ?
ਹਾਂਜੀ।
ਸਾਡੇ ਪ੍ਰਬੰਧਕ ਨੇ, ਸਾਡੀ ਅੱਡੀ ਸਿਰਮੌਰ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਹੈ, ਕਹਿੰਦੀ ਹੈ ਜੀ ਅਸੀਂ ਬਹੁਤ ਬਣਾ ਰਹੇ, ਪਰ ਜਾਂਦੇ ਕਿੱਥੇ ਹੈ?
ਹਾਂਜੀ। ਹਾਂਜੀ। ਅਸਲ ਦੇ ਵਿੱਚ ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਪੁੱਛਣੀ ਜ਼ਰੂਰ ਚਾਹੂੰਗਾ ਕਿ ਪਾਠੀ ਮੰਨ ਲਓ ਤੁਹਾਡੇ ਜਦੋਂ ਗੁਰੂ ਗੁਰੂ ਘਰ ਦੇ ਵਿੱਚ ਪਾਠੀ ਰੱਖਿਆ ਜਾਂਦਾ, ਉਹਦੀ ਕੀ ਕੀ ਕਾਬਲੀਅਤਾਂ ਚੈੱਕ ਕਰਨੀਆਂ ਚਾਹੀਦੀਆਂ ਨੇ, ਕਿ ਜਾਂ ਸਾਨੂੰ ਇਹ ਚੈੱਕ ਕਰਨਾ ਚਾਹੀਦਾ ਵਾ ਕਿ ਇਹ ਪਾਠੀ ਸਾਨੂੰ ਘੱਟ ਸੈਲਰੀ ਤੇ ਮਿਲ ਰਿਹਾ ਵਾ, ਘੱਟ ਪੈਸਿਆਂ ਤੇ ਮਿਲ ਰਿਹਾ ਵਾ, ਕਿ ਇਹ ਚੈੱਕ ਕਰਨਾ ਚਾਹੀਦਾ ਇਹ ਪਾਠੀ 'ਚ ਕੀ ਕਾਬਲੀਅਤਾਂ ਨੇ, ਸਾਡੇ ਬੱਚੇ ਨੂੰ ਗੁਰਬਾਣੀ ਦੇ ਨਾਲ ਕਿਵੇਂ ਜੋੜ ਸਕਦਾ ਵਾ? ਇਹ
ਬਿਲਕੁਲ ਜੀ ਬਿਲਕੁਲ। ਇਹਦੇ ਵਿੱਚ ਹੈ ਜਦੋਂ ਪ੍ਰਬੰਧਕ ਰੱਖਦੇ ਆ ਜੀ, ਉਹ ਪਾਠੀ ਦੀ ਕਾਬਲੀਅਤ ਨਹੀਂ ਦੇਖ ਰਹੇ, ਗ੍ਰੰਥੀ ਸਿੰਘ ਦੀ ਕਾਬਲੀਅਤ ਨਹੀਂ ਦੇਖ ਰਹੇ।
ਹਾਂਜੀ। ਹੂੰ।
ਉਹ ਇਹ ਦੇਖ ਰਹੇ ਹੁੰਦੇ ਆ ਵੀ ਇਹ ਸੈਲਰੀ, ਪਹਿਲਾਂ ਗ੍ਰੰਥੀ ਗਿਆ ਤਾਂ ਉਹਨੂੰ ਅੱਠ ਹਜ਼ਾਰ ਦਿੰਦੇ ਸੀ, ਇਹ ਪੰਜ ਹਜ਼ਾਰ ਲੈ ਰਿਹਾ।
ਹਾਂਜੀ।
ਉਹ ਪੰਜ ਹਜ਼ਾਰ ਵਾਲੇ ਨੂੰ ਮੇਨ ਸਮਝਦੇ ਆ ਵੀ ਹਾਂ ਵੀ ਇਹ ਬੰਦਾ ਵਧੀਆ, ਚਾਹੇ ਉਹ ਰਹਿਰਾਸ ਤੋਂ ਜਪਜੀ ਸਾਹਿਬ ਬਣਾਈ ਜਾਂਦਾ ਹੋਵੇ, ਬਾਣੀ ਨਾ ਵੀ ਪੜ੍ਹਨੀ ਆਉਂਦੀ ਹੋਵੇ ਉਹਨੂੰ।
ਹਾਂਜੀ। ਹਾਂਜੀ। ਹਾਂਜੀ।
ਇਦਾਂ ਦੇ ਪਾਠੀ ਹੈ।
ਹਾਂਜੀ।
ਸਮਾਂ ਸੀ ਪਿੱਛੇ ਲੋਹੜੀਆਂ ਦਾ ਪ੍ਰੋਗਰਾਮ ਹੋਇਆ, ਦੋ ਕੁ ਸਾਲ ਪਹਿਲਾਂ ਦੀ ਗੱਲ ਆ।
ਹਾਂਜੀ। ਹਾਂਜੀ।
ਅਖੰਡ ਪਾਠ ਸਾਹਿਬ ਆਪਣੇ ਵਾਹਿਗੁਰੂ ਸੁਖਮਨੀ ਸਾਹਿਬ ਦਾ ਜਾਪ ਹੋਇਆ।
ਹਾਂਜੀ।
ਉਸ ਤੋਂ ਬਾਅਦ ਸ਼ਬਦ ਕੀਰਤਨ, ਕਈ ਗੁਰਮੁਖ ਪਿਆਰੇ ਆਏ, ਸ਼ਬਦ ਕੀਰਤਨ ਹੋਇਆ।
ਜੀ।
ਸਮਾਪਤੀ ਤੇ ਸਤਿਗੁਰੂ ਮਹਾਰਾਜ ਦਾ ਹੁਕਮਨਾਮਾ ਲੈਣ ਲੱਗਿਆ ਪਾਠੀ ਸਿੰਘ, ਲੜੀਵਾਰ ਸਤਿਗੁਰੂ ਮਹਾਰਾਜ ਜੀ ਪ੍ਰਕਾਸ਼, ਤੇ ਜਦੋਂ ਮਹਾਰਾਜ ਦਾ ਮੁਖ ਦੇਖਿਆ ਤਾਂ ਉੱਠ ਕੇ ਪਿੱਛੇ ਹਟ ਗਿਆ, ਕਹਿੰਦਾ ਇਹ ਕੀ?
ਜੀ। ਜੀ। ਹਾਂਜੀ।
ਉਹ ਵੀ ਇੱਕ ਪਾਠੀ ਗ੍ਰੰਥੀ ਹੈ ਤੇ ਇੱਕ ਜਿਹੜੇ ਲੜੀਵਾਰ ਤੇ ਗੁਰਬਾਣੀ ਪੜ੍ਹ ਰਹੇ ਨੇ ਉਹ ਵੀ ਗ੍ਰੰਥੀ ਹੈ,
ਹਾਂਜੀ।
ਤੇ ਉਹਨਾਂ ਦਾ ਮੁੱਲ ਇੱਕ ਹੈ।
ਮੁੱਲ ਇੱਕ ਆ ਜੀ। ਅਸਲ ਦੇ ਵਿੱਚ ਆਪਾਂ ਸਹੀ ਗੱਲ ਆ ਜੀ, ਇਹ ਗੁਰੂ ਘਰ ਦੇ ਵਿੱਚ ਜਾਂ ਆਪਾਂ ਗੁਰਦੁਆਰੇ ਦੇ ਵਿੱਚ ਜਦੋਂ ਪਾਠੀ ਰੱਖਿਆ ਜਾਂਦਾ ਵਾ, ਇਹ ਗੱਲ ਉਹਦੀ ਕਾਬਲੀਅਤ ਤੇ ਘੱਟ ਧਿਆਨ ਦਿੱਤਾ ਜਾਂਦਾ ਵਾ ਜ਼ਿਆਦਾਤਰ ਗੁਰਦੁਆਰਿਆਂ ਦੇ ਵਿੱਚ। ਪਰ ਕਈ ਗੁਰੂ ਘਰਾਂ ਦੀਆਂ ਕਮੇਟੀਆਂ ਜਾਂ ਕੋਈ ਸੋਝਵਾਨ ਸੂਝਵਾਨ ਹੈਗੇ ਨੇ ਬੰਦੇ ਜਿਹੜੇ ਇਹ ਚੀਜ਼ ਤੇ ਥੋੜ੍ਹਾ ਜਿਹਾ ਧਿਆਨ ਦਿੰਦੇ ਆ, ਪਰ ਬਹੁਤ ਘੱਟ ਨੇ, ਬਹੁਤ ਘੱਟ ਨੇ, ਆਪਾਂ ਇਹ ਨਹੀਂ ਕਹਿ ਸਕਦੇ।
ਬਿਲਕੁਲ ਜੀ, ਨਹੀਂ ਜ਼ਿਆਦਾਤਰ ਹੀ ਕਹਿ ਸਕਦੇ ਹਾਂ ਜੀ, ਜਿਹੜੇ ਧਿਆਨ ਦੇਣ ਵਾਲੇ ਬਹੁਤ ਘੱਟ ਨੇ,
ਹਾਂਜੀ। ਹਾਂ, ਧਿਆਨ ਦੇਣ ਵਾਲੇ ਬਹੁਤ ਘੱਟ ਆ ਇੱਥੇ।
ਧਿਆਨ ਦੇਣ ਵਾਲੇ ਬਹੁਤ ਘੱਟ ਨੇ।
ਇੱਕ ਸੰਗ
ਪ੍ਰਬੰਧਕ ਹੈ, ਬਹੁਤ ਸੁਚੱਜੇ ਪ੍ਰਬੰਧਕ ਨੇ ਜਿਹੜੇ ਕਾਬਲੀਅਤ ਗ੍ਰੰਥੀ ਦੀ ਵੀ ਦੇਖਦੇ ਆ ਤੇ ਉਹਦੀ ਸੇਵਾ ਫਲ ਵੀ ਦੇਖਦੇ ਆ।
ਹਾਂਜੀ, ਉਹਦੀ ਸੇਵਾ ਫਲ ਵੀ ਦੇਖਦੇ ਆ। ਇੱਥੇ ਸੰਗਤ ਦੀ ਕੀ ਡਿਊਟੀ ਬਣਦੀ ਆ? ਸੰਗਤ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਸੰਗਤ ਨੂੰ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਜੀ ਵੀ ਵੱਧ ਤੋਂ ਵੱਧ ਜੇ ਆਪਾਂ ਗ੍ਰੰਥੀ ਜਾਂ ਪਾਠੀ ਸਾਂਭ ਲਈਏ ਤਾਂ ਸਾਨੂੰ ਆਉਣ ਵਾਲਾ ਸਮਾਂ ਠੀਕ ਆ, ਨਹੀਂ ਤਾਂ ਅੱਜ ਵੀ ਬੱਚੇ ਨਸ਼ੇ ਦੇ ਵਿੱਚ ਜਾ ਰਹੇ ਨੇ, ਇਹ ਆਉਣ ਵਾਲਾ ਸਮਾਂ ਤਾਂ ਕੋਈ ਰੋਕਣ ਵਾਲਾ ਨਹੀਂ ਹੈ।
ਹਾਂਜੀ। ਹਾਂਜੀ, ਸਹੀ ਗੱਲ ਆ ਜੀ।
ਜੇ ਗੁਰਬਾਣੀ ਨਾਲ ਜੇ ਚੰਗਾ ਗ੍ਰੰਥੀ ਅਸੀਂ ਰੱਖਿਆ, ਚੰਗਾ ਪਾਠੀ ਰੱਖਿਆ ਹੋਇਆ, ਉਹਦਾ ਕੰਮ ਹੈ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੂਗਾ, ਗੁਰੂ ਨਾਲ ਜੋੜੂਗਾ, ਇਤਿਹਾਸ ਨਾਲ ਜੋੜੂਗਾ ਤੇ ਉਹ ਬੱਚਾ ਸਿੱਧੇ ਰਾਹ ਤੇ ਚੱਲੇਗਾ।
ਹਾਂਜੀ। ਹਾਂਜੀ। ਆਪਾਂ ਨੂੰ ਇਸ ਚੀਜ਼ ਨਾਲ ਥੋੜ੍ਹੀ ਜਿਹੀ ਸ਼੍ਰੋਮਣੀ ਕਮੇਟੀ ਆ ਉਹਦੇ ਧਿਆਨ ਦੇ ਵਿੱਚ ਗੱਲ ਲਿਆਉਣੀ ਚਾਹੀਦੀ ਹੈ ਕਿ ਜੋ ਕਿਤੇ ਵੀ ਪਾਠੀ ਸਿੰਘ ਕਿਤੇ ਜੌਬ ਤੇ ਲੱਗਣਾ ਵਾ ਜਾਂ ਕਿਤੇ ਲੱਗਣਾ ਵਾ, ਉਹ ਪਾਠੀ ਸਿੰਘ ਨੂੰ ਇੱਕ ਸਰਟੀਫਾਈ ਕਰਨ, ਉਹ ਦੇਖਣ ਵਾਕਈ ਇਹ ਪਾਠੀ ਦੇ ਯੋਗ ਹੈ। ਉਹ ਤੋਂ ਬਾਅਦ 'ਚ ਉਹ ਉਸ ਨੂੰ ਕਿਤੇ ਵੀ ਪੋਸਟ ਕਰਨ ਤੇ ਉਹਦੀ ਰੱਖੀ ਹੋਈ ਜੋ ਸੈਲਰੀ ਆ, ਜੋ ਸ਼੍ਰੋਮਣੀ ਕਮੇਟੀ ਨੇ ਰੱਖਤੀ ਪਾਠੀ ਸਿੰਘ ਨੂੰ ਵੀਹ ਹਜ਼ਾਰ, ਪੱਚੀ, ਤੀਹ ਹਜ਼ਾਰ, ਇੰਨੀ ਹੀ ਮਿਲਣੀ ਚਾਹੀਦੀ ਆ। ਇਸ ਪਾਠੀ ਸਿੰਘ ਨੂੰ ਅਸੀਂ ਯਾਨੀ ਮੋਹਰ ਲਾਤੀ, ਇਹ ਬਾਕੀ ਪਾਠੀ ਬਣਨ ਦੇ ਯੋਗ ਆ। ਉਹ ਤੋਂ ਬਗੈਰ ਜਿਹੜੇ ਪਾਠੀ ਸਿੰਘ ਵੈਸੇ ਹੀ ਕੱਚੀ ਬਾਣੀ ਪੜ੍ਹਦੇ ਆ ਜਾਂ ਉਹਨਾਂ ਨੂੰ ਬਾਣੀ ਪੜ੍ਹਨ ਦੀ ਘੱਟ ਜਾਂਚ ਆ, ਉਹਦੇ ਤੇ ਸ਼੍ਰੋਮਣੀ ਕਮੇਟੀ ਐਕਸ਼ਨ ਲਵੇ।
ਨਹੀਂ ਲੈ ਰਹੇ ਜੀ।
ਜਾਂ ਉਹ ਜਾਂ ਉਹ ਤੇ ਉਹਨਾਂ ਦਾ ਟੈਸਟ ਲਵੇ, ਹਾਂ ਵਾਕਈ ਤੁਹਾਨੂੰ ਤੁਸੀਂ ਪਾਠੀ ਤਾਂ ਬਣ ਗਏ ਹੋ, ਤੁਹਾਨੂੰ ਪਾਠੀ ਪੜ੍ਹਨ ਦੀ, ਗੁਰਬਾਣੀ ਪੜ੍ਹਨ ਦੀ ਜਾਂਚ ਹੈ।
ਜੀ।
ਇਹਦੇ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਟੈਸਟ ਸ਼੍ਰੋਮਣੀ ਕਮੇਟੀ ਲੈਂਦੀ ਆ, ਪਰ ਜਿਹੜੇ ਸਾਡੇ ਲੋਕਲ ਪ੍ਰਬੰਧਕ ਕਮੇਟੀਆਂ ਨੇ, ਜਦੋਂ ਅਸੀਂ ਪਾਠੀ ਜਪਜੀ ਸਾਹਿਬ ਪੜ੍ਹਨ ਲੱਗ ਗਿਆ, ਜਾਪ ਸਾਹਿਬ ਪੜ੍ਹਨ ਨਹੀਂ ਆਉਣਾ, ਚਾਹੇ ਰਹਿਰਾਸ ਕਰਨ ਲੱਗ ਗਿਆ, ਜਪਜੀ ਸਾਹਿਬ ਤੇ ਰਹਿਰਾਸ ਦੋ ਬਾਣੀਆਂ ਮੇਨ, ਉਹ ਪੜ੍ਹਨ ਲੱਗ ਗਿਆ ਤਾਂ ਕਹਿੰਦੇ ਜੀ ਇਹ ਪਾਠੀ ਹੈ, ਸੈਲਰੀ ਨੂੰ ਜੋ ਮਰਜ਼ੀ ਦੇ ਦਿਓ।
ਹਾਂਜੀ। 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 ਹਾਂਜੀ।
ਪਰ ਸਾਡੀ ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹ ਵੀ ਜਿਹੜੇ ਪੁਰਾਤਨ ਪਾਠੀ ਆ ਉਹਨਾਂ ਨੂੰ ਨਹੀਂ ਦੇਖ ਰਹੀ, ਉਹਨਾਂ ਨੂੰ ਸਿਰਫ ਆਪਣੇ ਤੱਕ ਸੀਮਤ ਹੋਇਆ ਹੋਇਆ।
ਹਾਂਜੀ। ਜੀ। ਨਹੀਂ, ਉਹਨਾਂ ਦਾ ਇਹ ਕਿਤੇ ਨਾ ਕਿਤੇ ਤਾਂ ਫਰਜ਼ ਤਾਂ ਬਣਦਾ ਵਾ ਨਾ, ਆਮ ਪਿੰਡਾਂ ਦੇ ਵਿੱਚ ਜੋ ਗੁਰਬਾਣੀ ਪੜ੍ਹਾਈ ਜਾ ਰਹੀ ਆ, ਗੁਰਬਾਣੀ ਸਿਖਾਈ ਜਾ ਰਹੀ ਹੈ ਜਾਂ ਪਾਠੀ ਸਿੰਘ ਵੱਲੋਂ ਪੜ੍ਹੀ ਜਾ ਰਹੀ ਆ, ਉਹਨਾਂ ਦਾ ਇਹ ਚੀਜ਼ ਦਾ ਧਿਆਨ ਤਾਂ ਬਣਦਾ ਨਾ, ਇੱਕ ਵਾਕਈ ਇੱਥੇ ਗੁਰੂ ਗੁਰੂ ਘਰ ਦੇ ਵਿੱਚ ਬਾਣੀ ਸਹੀ ਪੜ੍ਹੀ ਜਾ ਰਹੀ ਆ ਜਾਂ ਵੈਸੇ ਗਲਤ ਪੜ੍ਹੀ ਜਾ ਰਹੀ ਹੈ, ਜਾਂ ਕੀ ਉਹਨਾਂ ਦਾ ਇਸ ਚੀਜ਼ ਦਾ ਧਿਆਨ ਨਹੀਂ?
ਦੇਖ ਧਿਆਨ ਬਣਦਾ ਜੀ, ਉਹਨਾਂ ਦੇ ਕੋਲੇ ਆਪਣੇ ਕੋਲੇ ਸਮਾਂ ਨਹੀਂ।
ਨਹੀਂ, ਸਮਾਂ ਇੱਥੇ ਅਸਲ ਦੇ ਵਿੱਚ ਉਹਨਾਂ ਦਾ ਇੰਨੀ ਗੱਲ ਤਾਂ ਕਹਿ ਸਕਦੀ ਹਾਂ, ਜੇ ਤੁਸੀਂ ਪਾਠੀ ਸਿੰਘ ਰੱਖਣਾ ਵਾ, ਉਸ ਉਹੀ ਪਾਠੀ ਸਿੰਘ ਤੁਹਾਡੇ ਕੋਲੇ ਡਿਊਟੀ ਕਰ ਸਕਦਾ ਵਾ ਜਿਹੜਾ ਸਾਡੇ ਵੱਲੋਂ ਚੈੱਕ ਕੀਤਾ ਹੋਇਆ ਵਾ।
ਹੁਣ ਦੇਖੋ ਜੀ, ਰਾਏਕੋਟ ਦੇ ਵਿੱਚ ਮੈਂ ਤਾਂ ਇੱਕ ਸਮਝੂਗਾ ਇੱਕ ਗ੍ਰੰਥੀ ਹੈ।
ਹਾਂਜੀ।
ਰਾਏਕੋਟ ਦੇ ਵਿੱਚ ਇੱਕ ਗ੍ਰੰਥੀ ਆ ਜਿਹਨੇ ਬੜੀ ਗੁਰਬਾਣੀ ਜਾਣਦਾ, ਨੌਲੇਜ ਰੱਖਦਾ ਵਾ, ਕਈ ਗ੍ਰੰਥਾਂ ਦੀ ਨੌਲੇਜ ਰੱਖਦਾ, ਸੰਸਕ੍ਰਿਤੀ ਪੜ੍ਹਦਾ ਵਾ, ਫਾਰਸੀ ਜਾਣਦਾ ਵਾ, ਉਰਦੂ ਤੱਕ ਪੜ੍ਹ ਕੇ ਜਾਣਦਾ।
ਹਾਂਜੀ। ਹਾਂਜੀ। ਜੀ। ਵਾਹਿਗੁਰੂ, ਬਹੁਤ ਵਧੀਆ ਮਿਹਰ ਹੈ ਗੁਰੂ ਜੀ।
ਠੀਕ ਹੈ ਜੀ, ਮਿਹਰ ਹੈ, ਪਰ ਉਹ ਮਿਹਰ ਤੇ ਮਿਹਰ ਕਰਕੇ ਸਰ ਜਾਂਦਾ ਵੀ ਬਹੁਤ ਵਧੀਆ ਜੀ, ਵਧੀਆ ਕਹਿ ਕੇ ਸਾਰ ਦਿੰਦਾ।
ਜੀ। ਜੀ।
ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਯਾਰ ਇਹਨੂੰ ਅਸੀਂ ਸੰਭਾਲ ਲਈਏ
ਹਾਂਜੀ। ਇਹਨੂੰ ਸੰਭਾਲ ਲਈਏ। ਵੈਸੇ ਆਪਣੇ ਪੰਜਾਬ ਦੇ ਵਿੱਚ ਇੱਕ ਵੱਡਾ ਦੌਰ ਚੱਲਿਆ ਹੋਇਆ, ਆਪਣੇ ਲੋਕ ਕਮਿਊਨਿਟੀ ਨੂੰ ਚੇਂਜ ਕਰਨ ਲੱਗੇ ਹੋਏ, ਸਿੱਖ ਧਰਮ ਤੋਂ ਕ੍ਰਿਸਚਨ ਧਰਮ ਵੱਲ ਜਾ ਰਹੇ ਆ।
ਜੀ।
ਚਲੋ ਆਪਣਾ ਸੰਵਿਧਾਨ ਹਰੇਕ ਬੰਦੇ ਨੂੰ ਹੱਕ ਦਿੰਦਾ ਵਾ, ਕਿਸੇ ਨੂੰ ਵੀ ਕੋਈ ਵੀ ਬੰਦਾ ਧਰਮ ਅਪਣਾ ਸਕਦਾ ਵਾ। ਆਪਾਂ ਇਹ ਚੀਜ਼ ਮੈਨੂੰ ਲੱਗਦੀ ਆ ਇਹ ਗੱਲ ਇਹਦੇ ਵਿੱਚ ਆਪਣੀ ਪ੍ਰਬੰਧਕਾਂ ਦੀ ਥੋੜੀ ਜਿਹੀ ਕਮੀ ਹੈ। ਕਿਉਂ ਨਹੀਂ ਆਪਾਂ ਆਪਦੇ ਬੱਚਿਆਂ ਨੂੰ ਉਸ ਪਰਿਵਾਰਾਂ ਨੂੰ ਸਾਂਭ ਰਹੇ ਕਿ ਜੇ ਉਹ ਸਿੱਖੀ ਧਰਮ ਦੇ ਨਾਲ ਹੀ ਜੁੜੇ ਰਹਿਣ? ਕਿਤੇ ਨਾ ਕਿਤੇ ਤਾਂ ਆਪਾਂ ਕੱਚੇ ਹੈਗੇ ਆ ਇਸ ਚੀਜ਼ ਨੂੰ।
ਦੇਖੋ ਜੀ, ਕੱਚੇ ਇਦਾਂ ਹੀ ਆ, ਜੇ ਮੰਨ ਲਓ ਵੀ ਅਸੀਂ ਸਾਡੇ ਮੁਹੱਲੇ ਦੇ ਵਿੱਚ ਗੁਰਦੁਆਰਾ ਕੋਈ, ਅਸੀਂ ਉੱਥੇ ਗ੍ਰੰਥੀ ਰੱਖਿਆ ਹੋਇਆ ਪੰਜ ਹਜ਼ਾਰ ਵਾਲਾ, ਜਿਹਨੂੰ ਕੋਈ ਬਾਣੀ ਪੜ੍ਹਨ ਦੀ ਨੌਲੇਜ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਕੋਈ ਵੀ ਆ, ਚਲੋ ਨੌਲੇਜ ਵੀ ਹੋਏਗੀ ਗ੍ਰੰਥੀ ਤਾਂ ਬਣਿਆ।
ਹਾਂਜੀ।
ਉਸ ਤੋਂ ਬਾਅਦ ਜੀ ਉਹਨੂੰ ਪੰਜ ਹਜ਼ਾਰ ਦੇਵਾਂਗੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗ ਰਹੀ, ਇੱਕ ਬੰਦਾ ਤੁਸੀਂ ਹੋ ਮਹਾਰਾਜ, ਤੁਸੀਂ ਅੱਸੀ ਹਜ਼ਾਰ ਰੁਪਇਆ ਤਨਖਾਹ ਲੈ ਰਹੇ ਹੋ,
ਹਾਂਜੀ। ਹਾਂਜੀ।
ਇੱਕ ਬੰਦਾ ਪੰਜ ਹਜ਼ਾਰ ਰੁਪਇਆ ਤਨਖਾਹ ਰਿਹਾ, ਤੁਹਾਡੇ ਬਰਾਬਰ ਕਿਹਾ, ਤੁਸੀਂ ਕਹਿੰਦੇ ਹੋ ਅਜੇ ਵੀ ਮੇਰਾ ਸਰ ਨਹੀਂ ਰਿਹਾ, ਤੇ ਉਹ ਪੰਜ ਹਜ਼ਾਰ ਵਾਲਾ ਕਿਵੇਂ ਸਾਰੂਗਾ?
ਹਾਂਜੀ।
ਪੰਜ ਹਜ਼ਾਰ ਤਨਖਾਹ ਲੈ ਕੇ ਉਹਨੇ ਸਹਿਜ ਪਾਠ ਵੀ ਦੋ ਕਰੂਗਾ, ਅਖੰਡ ਪਾਠ ਵੀ ਕਰੂਗਾ, ਉਹ ਤਾਂ ਫਿਰ ਪੜ੍ਹਾਉਣ ਜੋਗਾ ਤਾਂ ਹੈ ਨਹੀਂ ਕਿਸੇ ਕਿਸੇ ਬੱਚੇ ਨੂੰ ਤਾਂ ਕੁਝ ਦੱਸ ਨਹੀਂ ਸਕਦਾ ਉਹ।
ਹਾਂਜੀ। ਮੈਂ ਕਾਫੀ ਫਿਰਿਆ ਤੁਰਿਆ ਮਾਂ, ਮੈਂ ਇੱਕ ਪਾਠੀ ਸਿੰਘ ਨੂੰ ਜਾਣੀ ਕਥਾਵਾਚਕ ਸੀਗਾ ਗੁਰੂ ਘਰ ਦਾ, ਮੇਰੀ ਅੱਖਾਂ ਭਰੀਆਂ ਸੀਗੀਆਂ ਜਦੋਂ ਦੀ ਮੈਂ ਇਹ ਵੀਡੀਓ ਕਰਨ ਬਾਰੇ ਸੋਚਿਆ ਸੀਗਾ। ਉਹ ਉਸ ਪਾਠੀ ਸਿੰਘ ਦਾ, ਕਥਾਵਾਚਕ ਸਿੰਘ ਦਾ ਬੱਚਾ ਪੀਜੀਆਈ ਐਡਮਿਟ ਸੀਗਾ।
ਉਸ ਬੰਦੇ ਕੋਲੇ ਆਪਦੇ ਬੱਚੇ ਦਾ ਇਲਾਜ ਕਰਾਉਣ ਦੇ ਲਈ ਪੈਸੇ ਹੈ ਨਹੀਂ ਸੀਗੇ। ਉਸ ਬੰਦੇ ਕੋਲੇ ਕਾਫੀ ਅਪਰੋਚ ਹੋਈ ਕਿ ਤੁਸੀਂ ਜਿਹੜਾ ਸਿੱਖ ਧਰਮ ਲਈ ਪ੍ਰਚਾਰ ਕਰ ਰਹੇ ਹੋ, ਮੈਂ ਔਨ ਲਾਈਵ ਕਹਿ ਰਿਹਾ ਵਾਂ, ਬੰਦਾ ਮੇਰੇ ਜਾਣਦਾ ਵਾਂ, ਮੈਂ ਜੇ ਪਰਸਨਲੀ ਕੋਈ ਮੈਨੂੰ ਮਿਲਣਾ ਚਾਹੇ ਉਸ ਬੰਦੇ ਨੂੰ ਮੈਂ ਮਿਲਾ ਵੀ ਸਕਦਾ ਵਾਂ, ਪਰ ਮੈਂ ਵੀਡੀਓ 'ਚ ਨਾਂ ਨਹੀਂ ਲਊਂਗਾ। ਉਸ ਬੰਦੇ ਤੱਕ ਡਾਇਰੈਕਟ ਅਪਰੋਚ ਹੋਈ ਕਿ ਤੁਸੀਂ ਸਾਡੇ ਧਰਮ ਦਾ ਪ੍ਰਚਾਰ ਕਰੋ, ਜੋ ਤੁਹਾਨੂੰ ਚਾਹੋਗੇ ਤੁਸੀਂ ਉਹ ਤੁਹਾਨੂੰ ਹਾਜ਼ਰ ਆ ਤੁਹਾਡੇ ਲਈ। ਪਰ ਉਹ ਬੰਦੇ ਦਾ ਦੀਨਮਾਨ ਚਲੋ ਸਹੀ ਸੀਗਾ, ਪੱਕਾ ਸੀਗਾ, ਉਹਨੇ ਦੁੱਖ ਸੁੱਖ ਆਪਦੀ ਦੇਹ ਤੇ ਕੱਟਾ ਕੱਟੇ ਆ, ਦੋ ਤਕਲੀਫਾਂ ਕੱਟੀਆਂ ਆਪਣੇ ਤਨ ਤੇ ਕੱਟੀਆਂ ਨੇ, ਪਰ ਉਹ ਆਪਦੇ ਗੁਰੂ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੁੜਿਆ ਰਿਹਾ। ਪਰ ਜ਼ਿਆਦਾਤਰ ਉਹ ਤਾਂ ਜੁੜਿਆ ਰਹਿ ਗਿਆ, ਪਰ ਹੋਰ ਜ਼ਿਆਦਾ ਹੋਰ ਤਾਂ ਨਹੀਂ ਲੋਕ ਜੁੜੇ ਰਹਿ ਸਕਦੇ ਕਿੰਨੇ ਕੁ ਜੋ।
ਵੀਰ ਜੀ, ਕੋਈ ਵਿਰਲਾ ਵਾ ਜਿਹੜਾ ਸਤਿਗੁਰਾਂ ਦੇ ਪਾਏ ਪੂਰਨਿਆਂ ਤੇ ਚੱਲ ਰਿਹਾ, ਕਿਉਂਕਿ ਜਦੋਂ ਹੁਣ ਮੰਨ ਲਓ ਮੈਂ ਤੀਹ ਸਾਲ ਤੋਂ ਲੈ ਕੇ ਮੈਂ ਗ੍ਰੰਥੀ ਜਾਂ ਪਾਠੀ ਚੱਲ ਰਿਹਾ, ਮੈਂ ਆਪਣਾ ਮਕਾਨ ਨਹੀਂ ਬਣਾ ਸਕਿਆ ਅਜੇ ਤੱਕ, ਮੇਰਾ ਆਪਣਾ ਅਜੇ ਤੱਕ ਮਕਾਨ ਨਹੀਂ ਹੈ।
ਹਾਂਜੀ ਹਾਂਜੀ। ਵਾਹਿਗੁਰੂ ਵਾਹਿਗੁਰੂ।
ਅਗਰ ਬਣਿਆ, ਢਾਈ ਵਿਸਵੇ ਜਗ੍ਹਾ ਬਣੀ ਆ, ਲਈ ਆ, ਉਹਦੇ ਤੇ ਛੇ ਪੰਜ ਲੱਖ ਰੁਪਈਆ ਲੋਨ ਲਿਆ।
ਹਾਂਜੀ ਹਾਂਜੀ ਹਾਂਜੀ
ਲੋਨ ਵੀ ਸਰਕਾਰੀ ਬੈਂਕ ਗ੍ਰੰਥੀ ਨੂੰ ਨਹੀਂ ਦੇ ਰਹੀ,
ਜੀ।
ਕੋਈ ਬੈਂਕ ਗ੍ਰੰਥੀ ਨੂੰ ਲੋਨ ਨਹੀਂ ਦੇ ਰਹੀ। ਇੱਕ ਪ੍ਰਾਈਵੇਟ ਕੰਪਨੀ ਤੋਂ ਲੋਨ ਲਿਆ ਜੀ, ਸ਼੍ਰੀ ਰਾਮ ਤੋਂ ਪੰਜ ਲੱਖ ਲਿਆ, ਛੇ ਸਾਢੇ ਛੇ ਲੱਖ ਸੱਤ ਲੱਖ ਰੁਪਈਆ ਉਹਦਾ ਬਣ ਚੁੱਕਿਆ, ਜਿਹੜਾ ਕਿ ਕਿਸ਼ਤਾਂ ਟੁੱਟੀਆਂ ਮੈਂ ਦੇ ਹੀ ਨਹੀਂ ਰਿਹਾ।
ਇਹ ਅਸਲ ਦੇ ਵਿੱਚ ਹਾਂਜੀ ਹਾਂਜੀ
ਤੇ ਮੈਂ ਕਿਵੇਂ ਕਹਿ ਸਕਦਾ ਮੇਰੇ ਕੋਲ ਘਰ ਆ?
ਜੀ। ਅਸ ਅੱਛਾ, ਤੁਹਾਡਾ ਘਰ ਹੈਗਾ ਵਾ, ਉਹ ਵੀ ਇੱਕ ਬੈਂਕ ਕੋਲ ਗਿਰਵੀ ਪਿਆ ਵਾ।
ਗਿਰਵੀ ਪਿਆ।
ਵਾਹਿਗੁਰੂ ਜੀ ਵਾਹਿਗੁਰੂ। ਤੁਸੀਂ ਤੀਹ ਸਾਲ ਗੁਰੂ ਘਰ ਦੀ ਜੌਬ ਕੀਤੀ ਆ, ਇਹ ਵੀ ਨਹੀਂ ਕਹਿ ਸਕਦੇ ਤੁਹਾਡੇ 'ਚ ਕੋਈ ਵਹਿਬਤਾਂ ਆਮ ਨੇ ਜਾਂ ਤੁਸੀਂ ਖਾਣ ਪੀਣ ਦੇ ਸ਼ੌਕੀਨ ਆ, ਮਾੜੀਆਂ ਆਦਤਾਂ।
ਬਿਲਕੁਲ
ਪਾਠੀ ਸਿੰਘ ਤਾਂ ਬਿਲਕੁਲ ਸੰਪੂਰਨ ਨੇ।
ਜੀ, ਬਿਲਕੁਲ।
ਆਪਾਂ ਦੂਜੇ ਬੰਦੇ ਨੂੰ ਕਹਿ ਦਾਂਗੇ ਚਲੋ ਬੰਦਾ ਨਲਾਇਕ ਆ, ਇਹਨੇ ਬੰਦੇ ਨੇ ਕੰਮ ਨਹੀਂ ਕਰਿਆ, ਇਹ ਬੰਦੇ ਨੇ ਨਸ਼ੇ ਛਡਾਏ ਆ ਪੈਸੇ, ਇਹ ਗੱਲ ਕਹਿ ਸਕਦੇ ਆ ਨਾ। ਪਾਠੀ ਸਿੰਘ ਦਾ ਆਪਣੇ ਤੁਸੀਂ ਇੱਕ ਵਾਕਈ ਪੂਜਨੇ ਹੋ ਆ, ਜਿਹੜੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਰਹਿੰਦੇ ਹੋ, ਤੁਹਾਡੇ ਤੇ ਤਾਂ ਇਹ ਵੀ ਇਲਜ਼ਾਮ ਨਹੀਂ ਲੱਗ ਸਕਦੇ। ਪਰ ਫਿਰ ਵੀ ਤੁਸੀਂ ਤੀਹਾਂ ਸਾਲਾਂ ਦੇ ਵਿੱਚ ਘਰ ਨਹੀਂ ਬਣਾ ਸਕੇ ਆਪਦਾ। ਕਿਤੇ ਨਾ ਕਿਤੇ ਆਪਣੀ ਸਮਾਜ ਦੀ ਤਾਂ ਇਸ ਚੀਜ਼ ਦੀ ਨਲਾਇਕੀ ਕਹੂੰਗਾ ਮੈਂ, ਕਿਤੇ ਨਾ ਕਿਤੇ ਇਹ ਚੀਜ਼ ਤਾਂ ਹੈਗੀ ਹੈ ਜਿਹੜਾ ਇਸ ਕਮਿਊਨਿਟੀ ਵੱਲ ਜਾਂ ਪਾਠੀ ਸਿੰਘਾਂ ਵੱਲ ਆਪਣਾ ਨਾ ਕੋਈ ਸੰਸਥਾ, ਨਾ ਕੋਈ ਆਪਣੀ ਸ਼੍ਰੋਮਣੀ ਕਮੇਟੀ ਜਾਂ ਆਪਣੀ ਪਬਲਿਕ ਵੀ ਵਿੱਚ ਹੀ ਆ ਜਿਹੜੀ ਆਪਣੀ ਸੰਗਤ ਆ, ਕੋਈ ਵੀ ਧਿਆਨ ਨਹੀਂ ਦੇ ਰਿਹਾ।
ਕੋਈ ਨਹੀਂ ਦੇਖ ਰਿਹਾ ਜੀ ਪਾਠੀ ਸਿੰਘ ਨੂੰ, ਕੋਈ ਨਹੀਂ ਦੇਖ ਰਿਹਾ। ਉਹਨਾਂ ਦੇ ਚਿੱਟੇ ਕੱਪੜੇ ਦੇਖ ਲੈਂਦੇ ਆ, ਚਿੱਟੇ ਕੱਪੜੇ ਪਾਏ ਚੰਗੇ ਦੇਖ ਲੈਂਦੇ ਵੀ ਬਾਬਾ ਵਧੀਆ ਚੱਲਿਆ, ਉਲਟ ਮਖੌਲ ਕਰਦੇ ਆ ਵੀ ਦੇਗਾਂ ਹੀ ਖਾਣੀਆਂ ਨੇ।
ਹਾਂਜੀ ਹਾਂਜੀ ਹਾਂਜੀ। ਦੇਗਾਂ ਹੀ ਖਾਣੀਆਂ ਨੇ। ਪਰ ਪਾਠੀ ਸਿੰਘ ਦਾ ਹਾਂ
ਮੈਂ ਤਾਂ ਇਹ ਵੀ ਕਹੂੰਗਾ, ਲਾਈਵ ਚੱਲ ਰਿਹਾ ਹੁਣ, ਆਪਾਂ ਨੂੰ ਸੁਣਨ ਵਾਲੇ ਵੀ ਕਹਿਣਗੇ ਵੀ ਯਾਰ ਤੁਹਾਡਾ ਖਾਣਾ ਦਾਣੀ ਫ੍ਰੀ ਹੈ।
ਹਾਂ ਹਾਂਜੀ।
ਮੰਨ ਲਓ ਪਾਠੀ ਸਿੰਘ ਰੌਲ ਲਾਉਣ ਗਿਆ ਵਾ, ਰੋਟੀ ਪਾਣੀ ਉੱਥੇ ਛਕਿਆ, ਜਿਹੜੇ ਚਾਰ ਘਰੇ ਜਵਾਕ ਉਹਨਾਂ ਨੇ ਤਾਂ ਨਹੀਂ ਛਕ ਲਿਆ।
ਉਹਨਾਂ ਨੇ ਤਾਂ ਨਹੀਂ ਛਕ ਲਿਆ। ਬੱਚਿਆਂ ਦੀਆਂ ਫੀਸਾਂ ਭਰਨੀਆਂ, ਬੱਚੇ ਦੀ ਜ਼ਰੂਰਤਾਂ ਪੂਰੀਆਂ ਕਰਨੀਆਂ, ਆਪਦੀ ਪਰਿਵਾਰ ਦੀ ਜ਼ਰੂਰਤਾਂ ਪੂਰੀਆਂ ਕਰਨੀਆਂ।
ਕੋਈ ਗ੍ਰੰਥੀ ਸਿੰਘ ਆ ਜੀ ਜਿਹਦਾ ਬੱਚਾ ਬੀਏ ਹੋਊਗਾ, ਕੋਈ ਗ੍ਰੰਥੀ ਸਿੰਘ ਆ ਜਿਹਦਾ ਬੱਚਾ ਬੀਏ ਹੋਊਗਾ, ਐਮਏ ਹੋਊਗਾ, ਨਹੀਂ ਦਸ ਤੋਂ ਬਾਰਾਂ ਤੋਂ ਕੋਈ ਅੱਗੇ ਨਹੀਂ ਹੋਵੇਗਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ, ਇਹ ਵੀ ਹੈ ਨਾਲ।
ਹਾਂ, ਸ਼੍ਰੋਮਣੀ ਕਮੇਟੀ ਦੇ ਕਹਿ ਸਕਦੇ ਹਾਂ ਵੀ ਉਹ ਵੱਡੇ ਕਾਲਜਾਂ 'ਚ ਵੀ ਹੋ ਸਕਦੇ, ਕਿਉਂਕਿ ਉਹਨਾਂ ਵੱਡਾ ਪੈਸਾ, ਵੱਡਾ ਕੰਮ ਆ।
ਨਹੀਂ ਨਹੀਂ, ਲੋਕਲ ਜਿਹੜੇ ਆਮ ਆਮ ਗੁਰੂ ਘਰਾਂ ਦੇ ਵਿੱਚ ਪਾਠੀ।
ਆਮ ਗੁਰੂ ਘਰਾਂ ਦੀ ਗੱਲ ਕਰਦੇ ਹਾਂ ਜੀ, ਦਸਵੀਂ ਤੋਂ ਬਾਰ੍ਹਵੀਂ ਦਾ ਬੱਚਾ ਕੋਈ ਪੜ੍ਹਿਆ ਹੋਇਆ ਵਾ।
ਠੀਕ ਹੈ ਜੀ। ਇੱਕ ਚੀਜ਼ ਮੈਂ ਹੋਰ ਇੱਥੇ ਮੇਰੇ ਦਿਲ ਦੇ ਵਿੱਚ ਗੱਲ ਚੱਲ ਰਹੀ ਹੈ, ਮੈਂ ਤੁਹਾਡੇ ਤੋਂ ਜਾਣਨੀ ਚਾਹੂੰਗਾ, ਤੁਸੀਂ ਕਈ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਨੌਕਰੀ ਕੀਤੀ ਹੈ, ਜੋਬ ਵੀ ਕੀਤੀ ਹੈ ਪਾਠੀ ਸਿੰਘ ਦੀ। ਇੱਥੇ ਕਮੇਟੀ ਵੱਲੋਂ ਵੀ ਪਰੇਸ਼ਾਨ ਕੀਤਾ ਜਾਂਦਾ ਜਾਂ ਪ੍ਰਧਾਨ ਵੱਲੋਂ ਸਪੈਸ਼ਲ ਇਸ ਚੀਜ਼ ਤੇ ਟਾਰਗੇਟ ਕੀਤਾ ਜਾਂਦਾ, ਜਿਵੇਂ ਅਸੀਂ ਕਹਿ ਰਹੇ ਹਾਂ ਗੁਰੂ ਮਰਿਆਦਾ ਚਾਹੇ ਹੈ ਚਾਹੇ ਨਾ, ਜੋ ਅਸੀਂ ਕਹਿ ਰਹੇ ਹਾਂ ਉਹੀ ਪਾਠੀ ਸਿੰਘ ਮੰਨੂਗਾ?
ਬਿਲਕੁਲ ਜੀ, ਚਲਾਇਆ ਜਾਂਦਾ ਪਾਠੀ ਨੂੰ, ਨਾ ਕਿ ਪਾਠੀ ਨੂੰ ਕਰਨ ਦਿੱਤਾ ਜਾਂਦਾ।
ਹਾਂਜੀ
ਜਿਹੜੀ ਆਹ ਜ਼ਿਆਦੇ ਕਹਿੰਦੇ ਆਪਾਂ ਕਮਿਊਨਿਟੀ ਬਦਲਣ ਦਾ ਕੰਮ, ਇਹ ਪ੍ਰਬੰਧਕਾਂ ਦਾ ਜ਼ਿਆਦੇ ਹੱਥ ਆ।
ਹਾਂਜੀ, ਠੀਕ ਹੈ ਜੀ।
ਉਹ ਗ੍ਰੰਥੀ ਨੂੰ ਇਹ ਗੱਲ ਕਹਿਣੀ ਆ, ਬਾਬਾ ਜੀ ਤੁਸੀਂ ਅਰਦਾਸ ਵਿੱਚ ਆ ਬੋਲਣਾ ਹੀ ਨਹੀਂ, ਤੁਸੀਂ ਅੱਜ ਇਹ ਅਨਾਉਂਸਮੈਂਟ ਕੀਤੀ ਆ, ਤੁਸੀਂ ਨਹੀਂ ਕਰਨੀ, ਤੁਸੀਂ ਇਹ ਨਹੀਂ ਕਰਨੀ, ਕਿਉਂਕਿ ਸਾਡੀਆਂ ਵੋਟਾਂ ਟੁੱਟਦੀਆਂ ਨੇ।
ਅੱਛਾ ਜੀ, ਅੱਛਾ ਜੀ, ਸਾਡੀਆਂ ਵੋਟਾਂ ਟੁੱਟਦੀਆਂ ਨੇ, ਸਹੀ ਗੱਲ ਹੈ ਜੀ।
ਜ਼ਿਆਦਾਤਰ ਦੇਣਾ।
ਹਾਂਜੀ
ਮੰਨ ਲਓ ਜੀ ਕੁਝ ਸਮਾਂ ਪਹਿਲਾਂ ਰਾਏਕੋਟ ਦੇ ਵਿੱਚ ਚਰਚ ਇੱਕ ਸੀ, ਇਸ ਵੇਲੇ ਅੱਠ ਤੇ ਨੌ ਹੋ ਗਈਆਂ ਹੋਣਗੀਆਂ, ਕੋਈ ਦੇਖ ਨਹੀਂ ਰਿਹਾ ਉਹਨਾਂ ਨੂੰ।
ਹਾਂਜੀ, ਚਰਚ। ਅੱਛਾ ਜੀ,
ਹਰ ਇੱਕ ਮਹੱਲੇ ਦੇ ਵਿੱਚ ਚਰਚ ਕਹਿ ਸਕਦੇ ਹਾਂ, ਸਾਡੇ ਮਹੱਲੇ 'ਚ ਬਣ ਗਈ ਹੈ ਜੀ।
ਅੱਛਾ ਜੀ,
ਜਦੋਂ ਚਰਚ ਬਣੀ ਆ, ਆਹ ਉਸ ਤੋਂ ਬਾਅਦ ਇਹ ਸਥਾਨ ਬਣਨ ਲੱਗਿਆ ਜਿਹੜਾ ਅਧੂਰਾ ਪਿਆ, ਜਿਹਨੂੰ ਜਿਹਦਾ ਕੋਈ ਇੱਧਰ ਨੂੰ ਦੇਖ ਰੇਖ ਨਹੀਂ ਕਿਸੇ ਦੀ।
ਠੀਕ ਹੈ ਜੀ। ਇਹ ਤੁਹਾਡੀ ਸੇਵਾ ਜੀ ਇੱਥੇ।
ਹਾਂਜੀ, ਇਹ ਕਿਸੇ ਗੁਰਮੁਖ ਪਿਆਰੇ ਨੇ ਜਗ੍ਹਾ ਦੀ ਦਾਨ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਪੰਜ ਸਾਢੇ ਪੰਜ ਲੱਖ ਰੁਪਏ ਵੀ ਤੇ ਖਰਚ ਦਿੱਤਾ।
ਹਾਂ ਹਾਂਜੀ, ਠੀਕ ਹੈ ਜੀ। ਮੈਂ ਇਹ ਸੰਗਤ ਨੂੰ ਦੱਸਣਾ ਚਾਹੂੰਗਾ, ਮੈਂ ਅੱਜ ਜਿੱਥੇ ਬੈਠੇ ਹਾਂ ਅਸੀਂ, ਇਹ ਗੁਰੂ ਘਰ ਦੇ ਵਿੱਚ ਬੈਠੇ ਹਾਂ, ਸਾਡੇ ਸਾਹਮਣੇ ਗੁਰੂ ਮਹਾਰਾਜ ਪ੍ਰਕਾਸ਼ ਰਾਜ, ਅਸੀਂ ਜੋ ਵੀ ਗੱਲ ਕਰ ਰਹੇ ਹਾਂ ਗੁਰੂ ਮਹਾਰਾਜ ਦੀ ਮਹਾਰਾਜ ਦੀ ਹਜ਼ੂਰੀ 'ਚ ਕਰ ਰਹੇ ਹਾਂ। ਤੇ ਇਹ ਇਸ ਪਾਠੀ ਸਿੰਘਾਂ ਦਾ ਦਰਦ ਤੁਸੀਂ ਹੋਰ ਕੁਝ ਵੀ ਦੱਸਣਾ ਚਾਹੁੰਦੇ ਹੋ? ਜੋ ਥੋੜੀ
ਦਰਦ ਹੀ ਦਰਦ ਆ ਜੀ, ਦੱਸਾਂਗੇ ਅਸੀਂ ਸਹੀ ਕੀ।
ਜੋ ਵੀ ਹੈਗਾ ਤੁਸੀਂ ਖੁੱਲ੍ਹ ਕੇ ਬਿਆਨ ਕਰੋ।
ਹੁਣ ਬਿਆਨ ਇੱਧਰ ਪਰੇ ਕੀ ਕਰੀਏ, ਜਦੋਂ ਕੋਲ ਖੁਦ ਕਹੀਏ ਨਾ ਤੀਹ ਸਾਲਾਂ ਦਾ ਘਰ ਨਹੀਂ ਬਣ ਸਕਿਆ ਤੇ ਹੋਰ ਕੀ ਕਰਾਂਗੇ, ਬੱਚੇ ਹੀ ਪਾਲੇ ਨੇ।
ਕਿੰਨਾ ਤੁਹਾਡੇ ਘਰ ਦਾ ਲੋਨ ਕਿੰਨਾ ਖੜਾ ਵਾ?
ਛੇ ਲੱਖ ਕੁਛ ਉੱਪਰ ਆਈ, ਚੁਰੰਜਾ ਹਜ਼ਾਰ ਪਤਾ ਨਹੀਂ ਛਿਆਸੀ ਹਜ਼ਾਰ ਇੰਨਾ ਜਾਂ ਕੁਛ ਹੈ ਸਮਥਿੰਗ ਬੱਚੀ, ਮਤਲਬ ਸਾਢੇ ਛੇ ਤੋਂ ਉੱਪਰ ਆ।
ਹਾਂਜੀ, ਠੀਕ ਆ। ਚਲੋ ਤੁਸੀਂ ਪਾਠੀ ਸਿੰਘਾਂ ਦੀ ਸਾਰਿਆਂ ਦੀ ਮੈਂ ਤੁਹਾਡੀ ਇੱਥੇ ਇਹ ਗੱਲ ਨਹੀਂ ਕਹਿ ਸਕਾਂ, ਜੇ ਆਪਣੀ ਕੋਈ ਵੀਡੀਓ ਦੇਖਦਾ ਕਿਸੇ ਲੱਗੇ ਕਿਸੇ ਸਿੰਘ ਨੂੰ ਪਾਠੀ ਸਿੰਘ ਨੇ ਵਾਕਈ ਆਪਦਾ ਦਰਦ ਰੱਖਿਆ ਮੂਹਰੇ ਤੇ ਇਸ ਚੀਜ਼ ਦੇ ਵਿਚਾਰ ਵੀ ਕਰਨੀ ਚਾਹੀਦੀ ਆ। ਮੈਂ ਇਹ ਆਪਣੀ ਵੀਡੀਓ ਦੇ ਵਿੱਚ ਤੁਹਾਡੇ ਨੰਬਰ ਦੇ ਦਿਆਂ ਜੇ ਤੁਹਾਡੀ ਕੋਈ ਕਿਸੇ ਨਾਲ ਪਾਠੀ ਸਿੰਘ।
ਦੇਖੋ ਜੀ, ਨੰਬਰ ਦੇ ਦਿਓ ਸ਼੍ਰੀ ਰਾਮ ਦਾ, ਮੈਂ ਨੰਬਰ ਨਾ ਆਪਣੇ ਅਕਾਊਂਟ ਦਾ ਮੈਂ ਇੱਕ ਰੁਪਈਆ ਨਹੀਂ ਪਾਉਣਾ ਚਾਹੁੰਦਾ, ਕਿਉਂਕਿ ਜਿੱਥੇ ਸਤਿਗੁਰਾਂ ਨੇ ਰੱਖਣਾ ਰਹਿਣਾ ਤਾਂ ਉੱਥੇ ਹੀ ਪੈਣਾ।
ਹਾਂਜੀ, ਨਹੀਂ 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 ਜੀ, ਨਹੀਂ ਰਹਿਣਾ ਉੱਥੇ ਪੈਣਾ। ਨਹੀਂ ਜੀ, ਮੈਂ ਇਸ ਗੱਲ ਪਿੱਛੇ ਨਹੀਂ ਕਹਿੰਦਾ, ਮੈਂ ਚਾਹੁੰਦਾ ਕਈ ਗੁਰਸਿੱਖ ਤੁਹਾਡੇ ਨਾਲ ਕਿਸੇ ਗੱਲ ਕਰਨੀ ਚਾਹੇ ਇਸ ਵਿਸ਼ੇ ਨੂੰ ਲੈ ਕੇ।
ਤੁਸੀਂ ਕਰ ਸਕਦੇ ਹੋ ਗੱਲ, ਤੁਸੀਂ ਆਪ ਡਾਇਰੈਕਟ ਨੰਬਰ ਮੇਰਾ ਦੇ ਸਕਦੇ ਹੋ, ਕੋਈ ਚੱਕਰ ਨਹੀਂ।
ਹਾਂ, ਮੈਂ ਆਪਣਾ ਵੀ ਨੰਬਰ ਛੱਡੂੰਗਾ ਤੇ ਭਾਈ ਸਾਹਿਬ ਦਾ ਵੀ ਨੰਬਰ ਛੱਡੂੰਗਾ, ਜੇ ਕਿਸੇ ਨੇ ਵੀ ਇਸ ਵਿਸ਼ੇ ਤੇ ਕੋਈ ਵੀ ਜਾਣਕਾਰੀ ਜਾਂ ਬਾਬਾ ਜੀ ਨਾਲ ਗੱਲ ਕਰਨੀ ਆ ਤਾਂ ਕਰ ਵੀ ਸਕਦੇ ਹੋ।
ਹਾਂਜੀ,
ਸੰਗਤ ਜੀ, ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੈਗਾ ਬਾ ਕਿਸੇ ਨੂੰ ਅਹ, ਨੀਵਾਂ ਦਿਖਾਉਣਾ ਨਹੀਂ ਹੈਗਾ ਸੀਗਾ। ਮੇਰਾ ਮਕਸਦ ਸਿਰਫ ਇੱਕ ਜੋ ਸੰਗ ਪਾਠੀ ਸਿੰਘਾਂ ਦਾ ਦਰਦ ਆ ਅੰਦਰ, ਮੈਂ ਕਿਉਂਕਿ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਗਿਆ, ਮੈਂ ਬਹੁਤ ਸਾਰੇ ਪਾਠੀ ਸਿੰਘਾਂ ਨੂੰ ਮਿਲਿਆ ਵਾਂ, ਮੈਂ ਇਹ ਗੱਲਾਂ ਕਰਨ ਦੇ ਲਈ ਕਾਫੀ ਪਾਠੀ ਸਿੰਘਾਂ ਨੂੰ ਪੁੱਛਿਆ ਵਾ, ਪਰ ਉਹਨਾਂ ਨੂੰ ਇਹ ਚੀਜ਼ ਦਾ ਬੜਾ ਡਰ ਮਾਰਦਾ ਹੁੰਦਾ ਵਾ। ਅਸੀਂ ਇੱਥੇ ਕਮੇਟੀ ਦੇ ਅੰਡਰ ਗੱਲ ਕਰ ਰਹੇ ਹਾਂ, ਪ੍ਰਧਾਨ ਦੀ ਦੇਖ ਰੇਖ 'ਚ ਅਸੀਂ ਜੌਬ ਕਰ ਰਹੇ ਹਾਂ ਜਾਂ ਗੁਰੂ ਮਹਾਰਾਜ ਦੀ ਤੋਂ ਉਹਨਾਂ ਨੂੰ ਕੋਈ ਭੈ ਨਹੀਂ ਹੁੰਦਾ। ਮੈਂ ਸਾਫ਼ ਜੀ ਦੱਸ ਰਿਹਾ ਵਾਂ ਕਿ ਸਾਡੀ ਜੌਬ ਜਾਣ ਦਾ ਖਤਰਾ ਵਾ। ਮੈਂ ਭਾਈ ਰਘਵੀਰ ਸਿੰਘ ਜੀ ਨਾਲ ਗੱਲ ਕੀਤੀ ਹੈ, ਕਹਿੰਦੇ ਜਗਸੀਰ ਆਪਾਂ ਨੂੰ ਪਾਠੀ ਸਿੰਘਾਂ ਦਾ ਜਿਹੜਾ ਦਰਦ ਆ, ਜਿਹੜਾ ਤਕਲੀਫਾਂ ਨੇ, ਇਹ ਇੱਕ ਵਾਰੀ ਸੰਗਤ ਦੇ ਮੂਹਰੇ ਰੱਖਣੀਆਂ ਪੈਣੀਆਂ ਨੇ। ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਹੀ ਪੈਣਾ ਵਾ, ਕੋਈ ਨਾ ਕੋਈ ਤਾਂ ਆ ਕੇ ਬੋਲੂਗਾ। ਹੋ ਸਕਦਾ ਕੋਈ ਨਾ ਕੋਈ ਆਪਣੀ ਇਦਾਂ ਦੀ ਕਮਿਊਨਿਟੀ ਬਣ ਜਾਵੇ, ਹੋ ਕੁਛ ਇਦਾਂ ਦੀ ਸੰਸਥਾ ਅੱਗੇ ਆਵੇ ਜਿਹੜੀ ਪੂਰੇ ਆਲ ਓਵਰ ਪੰਜਾਬ ਦੇ ਵਿੱਚ ਜਿੰਨੇ ਵੀ ਪਾਠੀ ਸਿੰਘ ਜੌਬ ਕਰ ਰਹੇ ਆ ਜਾਂ ਪਾਠੀ ਸਿੰਘਾਂ ਨੂੰ ਸਾਂਭਣ ਦਾ ਉਪਰਾਲਾ ਕਰੇ। ਪਾਠੀ ਸਿੰਘਾਂ ਦਾ ਮੈਂ ਇਹ ਤਾਂ ਚਲੋ ਠੀਕ ਆ, ਘਰ ਦੱਸ ਰਿਹਾ ਬਾਈ ਜੀ ਦਾ ਲੋਨ ਤੇ ਆ, ਉਹ ਵੀ ਇੱਕ ਡਿਫਾਲਟਰ ਹੋਏ ਹੋਏ ਨੇ। ਡਿਫਾਲਟਰ ਤਾਂ ਹੋਇਆ ਕਿ ਇਹਨਾਂ ਦੀ ਪੰਜ ਸੱਤ ਹਜ਼ਾਰ ਰੁਪਇਆ ਮਹੀਨੇ ਦੀ ਇਨਕਮ ਆ, ਘਰ ਦਾ ਗ੍ਰਸਤੀ ਆਪਦਾ ਜੀਵਨ ਚਲਾਉਣ, ਆਪਦੀ ਬੱਚਿਆਂ ਦੀਆਂ ਪੜ੍ਹਾਈਆਂ ਦੇ ਫੀਸਾਂ ਪੂਰੀਆਂ ਕਰਨ, ਕਿ ਆਪਦੇ ਘਰਾਂ ਘਰ ਦੀ ਲੋਨ ਮੋੜਨ। ਬੜੇ ਪਾਠੀ ਸਿੰਘ ਜਿੰਨੇ ਵੀ ਹੈਗੇ ਆ, ਇਹਨਾਂ ਦੇ ਨਾਲ ਦੇ ਬਹੁਤ ਸਾਰੇ ਪਾਠੀ ਸਿੰਘ ਨੇ ਜਿਹੜੇ ਮਾੜੇ ਸਮੇਂ 'ਚ ਗੁਜ਼ਰ ਰਹੇ ਨੇ। ਚਲੋ ਆਪਾਂ ਕੁਛ ਨਾ ਕੁਛ ਇਦਾਂ ਆਪਣੀ ਸੰਗਤ ਨੂੰ ਕਰਨ ਦੀ ਜ਼ਰੂਰਤ ਹੈਗੀ ਆ ਕਿ ਆਪਾਂ ਇਸ ਕਮਿਊਨਿਟੀ ਨੂੰ, ਇਸ ਪਾਠੀ ਸਿੰਘਾਂ ਨੂੰ ਸਾਂਭੀਏ। ਇੰਨੀ ਕੁ ਮੈਂ ਵੀਡੀਓ। ਸੰਗਤ ਜੀ, ਸਤਿ ਸ਼੍ਰੀ ਅਕਾਲ।
ਖਾਲਸਾ।